ਸੀ ਕਿ ਸਭ ਨਹੀਂ ਵੀ ਮੀਟਿੰਗ ਨਹੀਂ ਸੀ ਬਿਲਕੁਲ ਵੀ ਔਰ ਆਪਸ ਵਿੱਚ ਗੱਲਬਾਤ ਸੀਗੀ ਉਹ ਅਕਸਰ ਹੀ ਜਦੋਂ ਅਸੀਂ ਬੈਠੇ ਹਾਂ ਕਾਉਂਸਲਰ ਮਿਲੇ ਸੀ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਪਰ ਕੋਈ ਕਿਸੇ ਅਫੀਸ਼ੀਅਲ ਅਸੀਂ ਮੀਟਿੰਗ ਕਿਸੇ ਪ੍ਰਕਾਰ ਦੀ ਨਹੀਂ ਕਰ ਰਹੇ ਨਵੇਂ ਬੜੇ ਕਾਉਂਸਲਰ ਤੇ ਲੈ ਕੇ ਕਿੱਥੇ ਰੇਡ ਕਿੱਥੇ ਹਸਿਆ ਵੀ ਆਪਣਾ ਬਚਪਨਾ ਜਾ ਕੇ ਉਸ ਆਪਣਾ ਰਿਟ੍ਰੇਟ ਸੀ ਹੈ ਇਤੇ ਰੇੜ ਦਾ ਨਹੀਂ ਜੀ ਦੇਖੋ ਕਿਸੇ ਪ੍ਰਕਾਰ ਦੇ ਕੋਈ ਅਲਾਈਅንስ ਦੀ ਕੋਈ ਗੱਲ ਹੀ ਨਹੀਂ ਹੋਈ ਰੇੜਕੇ ਵਾਲੀ ਕਿੱਦਾਂ ਗੱਲ ਹੈ ਕੱਲੀ ਵਧਾਈ ਤੇ ਡਾਕਟਰ ਮਨਮੋਹਨ ਸਿੰਘ ਜੀ ਦੇ ਜਿਸ ਪ੍ਰਕਾਰ ਉਹਨਾਂ ਦੀ ਦੇਣ ਸੀਗੀ ਇਸ ਦੇਸ਼ ਨੂੰ ਜੀ ਔਰੇ ਬਾਰੇ ਗੱਲ ਹੋਈ ਐਂਡ ਅਸੀਂ ਇਹ ਮੰਗ ਰੱਖੀ ਹੈ ਕਾਂਗਰਸ ਪਾਰਟੀ ਨੇ ਖਰਗੇ ਸਾਹਿਬ ਨੇ ਰਾਹੁਲ ਗਾਂਧੀ ਜੀ ਨੇ ਔਰ ਪੰਜਾਬ ਦੀ ਕਾਂਗਰਸ ਨੇ ਵੀ ਕਿ ਡਾਕਟਰ ਮਨਮੋਹਨ ਸਿੰਘ ਜੀ ਦੇ ਸਨਮਾਨ ਦੇ ਵਿੱਚ ਜਗਾ ਅਲੋਟ ਕਰਨੀ ਚਾਹੀਦੀ ਹੈ ਜਲ ਤੋ ਜਲ ਤੇ ਰਾਜ ਘਾਟ ਤੇ ਅਗਰ ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਤਾਂ ਇਹ ਬਿਹਤਰੀਨ ਹੁੰਦਾ ਤੇ ਹੁਣ ਵੀ ਸਾਡੀ ਕੇਂਦਰ ਸਰਕਾਰ ਤੋਂ ਇਹ ਪੋਰਜੋਰ ਮੰਗ ਹੈ ਕਿ ਡਾਕਟਰ ਸਾਹਿਬ ਨੂੰ ਬੰਦਾ ਸਨਮਾਨ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ ਔਰ ਅਸੀਂ ਪੰਜਾਬ ਸਰਕਾਰ ਨੂੰ ਵੀ ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਾਂਗਾ ਕੋਈ ਸਪੈਸ਼ਲ ਜਗਾ ਦੇ ਸਾਨੂੰ ਡਾਕਟਰ ਮਨਮੋਨ ਸਿੰਘ ਜੀ ਦੀ ਯਾਦਗਾਰ ਜਿਹੜੀ ਹੈ ਉਹ ਬਣਾਉਣੀ ਚਾਹੀਦੀ ਹੈ ਔਰ ਏਰੀਆ ਸੇ ਉਪਰਾਲਾ ਕਰਾਂਗੇ ਅਗਰ ਇਹ ਸਰਕਾਰ ਨਹੀਂ ਬਣਾਏਗੀ ਤਾਂ ਸੱਚੇ ਪਾਤਸ਼ਾਹ ਕਿਰਪਾ ਕਰੇ ਸਰਕਾਰ ਔਨਤੇ ਡਾਕਟਰ ਮੰਮੋਨ ਸਿੰਘ ਜੀ ਦੀ ਯਾਦਗਾਰ ਪੰਜਾਬ ਦੇ ਵਿੱਚ ਕਿਉਂਕਿ ਉਸ ਉਹਨਾਂ ਵਿਅਕਤੀ ਨੇ ਦੇਸ਼ ਨੂੰ ਤਾਂ ਦਿੱਤਾ ਹੀ ਦਿੱਤਾ ਮੈਂ ਸਮਝਦਾ ਕਿ ਇੱਕ ਰੋਲ ਮਾਡਲ ਸਨ ਇੱਕ ਚਾਨਣ ਮੀਨਾਰਾ ਸਨ ਜਿਨ੍ਹਾਂ ਨੂੰ ਦੇਖ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਬੱਚਿਆਂ ਨੇ ਪ੍ਰੇਰਿਤ ਹੋਣਾ ਹੈ कि जिस प्रकार ਦਾ ਜੀਵਨ ਕਿੱਥੋਂ ਚੱਲ ਕੇ ਕਿੱਥੋਂ ਤੱਕ ਪਹੁੰਚੇ ਤੇ ਨਾ ਕੇਵਲ ਪੰਜਾਬ ਔਰ ਦੇਸ਼ ਦੁਨੀਆ ਦੇ ਵੱਡੇ ਵੱਡੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਨੂੰ ਸਲਾਇਆ ਸਾਦਗੀ ਦੇ ਵਾਸਤੇ ਉਹਨਾਂ ਦੀ ਅਕਲਮੰਦੀ ਵਾਸਤੇ ਜਿਸ ਪ੍ਰਕਾਰ ਦੀ ਉਹਨਾਂ ਨੂੰ ਸਮਝ ਸੀਗੀ ਤੇ ਉਹਨਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਅਸੀਂ ਮੱਲਾ ਮਾਰੀਆਂ ਨਵੇਂ-ਨਵੇਂ ਐਕਟਸ ਲੈ ਕੇ ਆਏ ਕਾਨੂੰਨ ਬਣਾਏ ਇਹ ਕੇਵਲ ਤੇ ਕੇਵਲ ਡਾਕਟਰ ਸਾਹਿਬ ਦੀ ਦੇਣ ਸੀ ਸੋ ਸਰਕਾਰੋਂ ਤੇ ਜੇ ਹੁਣ ਨਾ ਕਿਸੇ ਨੇ ਕੀਤਾ ਤਾਂ ਅਸੀਂ ਜ਼ਰੂਰ ਕਰਾਂਗੇ ਭਾਰਤ ਰਤਨ ਦੀ ਗੱਲ ਕੀਤੀ ਹੈ ਵੀ ਭਾਰਤ ਰਤਨ ਫॉर ਡਾਕਟਰ ਮਨਮੋਨ ਸਿੰਘ ਆਸੇ ਮੈਂ ਸਮਝਦਾ ਕਿ ਮੰਗਣੀ ਰੱਖਣੀ ਚਾਹੀਦੀ ਇਹ ਘਰੇ ਜਾ ਕੇ ਸਨਮਾਨ ਆਪ ਦੀ ਆਪ ਕੋਈ ਐਸਾ ਵਿਅਕਤੀ ਜਿਸਨਾਂ ਨੂੰ ਭਾਰਤ ਰਤਨ ਮਿਲੇ ਹੈ ਬਹੁਤ ਸਬ ਆਪਣੇ ਆਪ ਦੇ ਵਿੱਚ ਉਹਨਾਂ ਦੀ ਬਹੁਤ ਇਮਤਿਆਦ ਹੈਗੀ ਹੈ ਲੇਕਿਨ ਡਾਕਟਰ ਮਨਮੋਨ ਸਿੰਘ ਬਹੁਤ ਹੀ ਜ਼ਿਆਦਾ ਮੈਂ ਸਮਝਦਾ ਕਿ ਉਦੋਂ ਵੀ ਵੱਡਾ ਕੱਦ ਹੈ ਭਾਰਤ ਰਤਨਾਂ ਸੀਗੇ ਡਿਮਾਂਡ ਕਰਾਂਗੇ ਇਹ ਚੰਗੀ ਗੱਲ ਨਹੀਂ ਹੈ ਭਾਰਤ ਰਤਨ ਤਾਂ ਆਪਣੇ ਆਪ ਸਰਕਾਰ ਨੂੰ ਘਰ ਜਾ ਕੇ ਦਿਕੇ ਆਉਣਾ ਚਾਹੀਦਾ ਜਿਵੇਂ ਜੋਰ ਤੋਰ ਦੀ ਰਾਜਨੀਤੀ ਚੱਲ ਰਹੀ ਹੈ ਜੇ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਲਗਾਤਾਰ ਦਬਾਅ ਪਾਇਆ ਜਾ ਰਿਹਾ ਪਰਚੇ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ ਦੇਖੋ ਦੇਖੋ ਗਾਲ੍ਹੇ ਹੈ ਗਾਲ੍ਹੇ ਹੈ ਪੁਲਿਸ ਅਫਸਰਾਂ ਦੀ ਮੈਨੂੰ ਲੱਗਦਾ ਕਿ ਹੈੱਡ ਆਫ ਦਾ ਪੁਲਿਸ ਇਥੇ ਲੁਧਿਆਣਾ ਐਂਡ ਕਮਿਸ਼ਨਰ ਸਾਹਿਬ ਜਿਹੜੇ ਨੇ ਆਈਐਸ ਜੋਰਵਾਲ ਸਾਹਿਬ ਇਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਔਰ ਇਹ ਇੱਥੇ ਨਹੀਂ ਲਾਈਆਂ ਗਈਆਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਔਰ ਇਹ ਸਾਰੇ ਜਿਹੜੇ ਆਫੀਸਰ ਨੇ ਇਹ ਜੋੜ ਤੋੜ ਦੀ ਰਾਜਨੀਤੀ 'ਚ ਲੱਗੇ ਹੋਏ ਨੇ ਇਹ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਮੇਅਰ ਅਸੀਂ ਆਮ ਆਦਮੀ ਪਾਰਟੀ ਦਾ ਬਣਾ ਦਈਏ ਤੇ ਥੱਲੇ ਥੱਲੇ ਤੱਕ ਡਾਇਰੈਕਸ਼ਨਸ ਸਿਵਲ ਦੇ ਅਧਿਕਾਰੀਆਂ ਤੋਂ ਪੁਲਿਸ ਦੇ ਅਧਿਕਾਰੀਆਂ ਨੂੰ ਇਸ ਤਰ੍ਹਾਂ ਦੀਆਂ ਡਾਇਰੈਕਸ਼ਨਾਂ ਗਈਆਂ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਦਾ ਸੁਪਨਾ ਪੂਰਾ ਨਹੀਂ ਹੋਏਗਾ ਸੋ ਮੈਂ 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 ਇੰਨਾ ਹੀ ਕਹਿਣਾ ਚਾਹਣਾ ਕਿਉਂਕਿ ਡਾਕਟਰ ਸਾਹਿਬ ਦੇ ਸ਼ੋਕ ਦੇ ਦਿਨ ਨੇ ਅਸੀਂ ਇਸ ਤੋਂ ਵੱਧ ਮੈਂ ਕਿਸੇ ਪੋਲਿਟੀਕਲ ਐਕਟੀਵਿਟੀ ਅਸੀਂ 3 ਤਰੀਕ ਨੂੰ ਤੱਕ ਜਿੰਨਾ ਚਿਰ ਉਹ 7 ਦਿਨ ਸ਼ੋਕ ਦੇ ਦਿਨ ਨੇ ਪੁਰਕਿਸੇ ਪ੍ਰਕਾਰ ਦੀ ਅਸੀਂ ਪੁੱਛ ਰਹੇ ਹਾਂ ਕਿ ਇਹ ਕਿੱਥੇ ਸਭ ਹੋ ਰਿਹਾ ਹੈ ਪੰਜਾਬ ਮੇਅਰ ਦੇ ਇਲੈਕਸ਼ਨ ਫੇਰ ਦਾ ਟਾਈਮ ਮੰਗਿਆ ਪੰਜਾਬ ਹਾਂਜੀ ਸੁਪਰੀਂਗੁਰ ਹੀਰੇ ਮੱਲੇਵਾਲ ਸਾਹਿਬ ਨੂੰ ਲੈ ਕੇ ਅੱਜ ਫੇਰ ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ ਸਰਕਾਰ ਨੇ ਤੁਹਾਨੂੰ ਕੀ ਲੱਗਦਾ ਹੈ ਦੇਖੋ ਐਵੇਂ ਟਾਈਮ ਮੰਗੀ ਜਾਂਦੇ ਆ ਇਹਨਾਂ ਨੂੰ ਆਪ ਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਮਾਜੂ ਖੁੱਦੇ ਜਾ ਰਹੇ ਨੇ ਔਰ ਜੇ ਅਗਰ ਉਹਨਾਂ ਨੂੰ ਅਨਹੋਣੀ ਕੋਈ ਹੋ ਗਈ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ ਹੁਣ ਵੀ ਲੇਟ ਹੋ ਗਿਆ ਹੈ ਹੁਣ ਵੀ ਹਜੇ ਡੁੱਲੇ ਬੇਰਾਂ ਦਾ ਉਹ ਪੰਜਾਬੀ ਚ ਕਹਿੰਦੇ ਕੁਝ ਨਹੀਂ ਵਿਗੜਿਆ ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਦੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹਣਾ ਹੈ ਸੋ ਮੈਨੂੰ ਲੱਗਦਾ ਕਿ ਦੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ ਇਰੇ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਮੀਟਿੰਗ ਇਹ ਫੈਸਲਾ ਬਿਲਕੁਲ ਫੇਰ ਐਸੀ ਨਗਰ ਨਿਕਲ ਇਲਾਕੇ ਨਹੀਂ ਵੈਸੇ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਂ ਹੁਣ ਪੋਲੀਟੀਕਲ ਸਟੇਟਮੈਂਟਸ ਸੱਤ ਸੱਤ ਦਿਨਾਂ ਦਾ ਸ਼ੋਕ ਦੇਖੋ ਜੀ ਜਿਹੜਾ ਜੋ ਇਸ ਤਰ੍ਹਾਂ ਦਾ ਵੀ ਕਰ ਰਿਹਾ ਅਸੀਂ ਆਪਦੀਆਂ ਭਾਵਨਾਵਾਂ ਜਿਹੜੀਆਂ ਉਹ ਦੇਸ਼ ਦੇ ਲੋਕਾਂ ਦੇ ਸਾਹਮਣੇ ਪ੍ਰਗਟ ਕੀਤੀਆਂ ਕਿ ਕਾਂਗਰਸ ਪਾਰਟੀ ਨੇ 7 ਦਿਨਾਂ ਦਾ ਜਿਹੜਾ ਸ਼ੋਕ ਸੰਦੇਸ਼ ਦਿੱਤਾ ਹੈ ਬਾਕੀ ਹੁਣ ਪੰਜਾਬੀਆਂ ਦੀ ਹਿੰਦੂਸਤਾਨੀਆਂ ਦੀ ਲੋਕਾਂ ਦੀ ਆਪਣੀ ਆਪਣੀ ਮਰਜ਼ੀ ਹੈ ਮੈਂ ਅੱਜ ਦੇ ਮੌਕੇ ਤੇ ਕਿਸੇ ਦੀ ਇਸ ਤਰ੍ਹਾਂ ਕੋਈ ਨਕੇਦੀ ਜਾਂ ਹਾਂ ਪੱਖ ਜਾਂ ਨਾ ਪੱਖ ਇਹੋ ਜੀ ਗੱਲ ਕਰਨੀ ਨਹੀਂ ਚਾਹੁੰਦਾ ਠੀਕ ਹੈ ਠੀਕ ਹੈ